ਜਿਹੜੀ ਸੜਕ ਸੀਗੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਸੜਕ, ਜੋ ਕਿ ਦੋ ਤਖਤਾਂ ਨੂੰ ਜੋੜਨ ਵਾਲੀ ਸੀ, ਜਿਹਨੂੰ ਸਰਕਾਰਾਂ ਬਣ ਬਣਾਉਣ ਤੋਂ ਕਿਨਾਰਾ ਕਰ ਰਹੀਆਂ ਸੀ, ਆਖਰਕਾਰ ਸੰਤਾਂ ਵੱਲੋਂ ਉਹ ਸੜਕ ਨੂੰ ਬਣਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਸੀ। ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਤੁਹਾਡੇ ਵੱਲੋਂ ਕੀਤੇ ਜਾ ਰਹੇ ਆ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਕੀਤੇ ਜਾ ਰਹੇ ਆ, ਕਿੰਨਾ ਕੁ ਪੈਸਾ ਹੁਣ ਤੱਕ ਜਿਹੜਾ ਖਰਚ ਹੋ ਗਿਆ, ਕੋਈ ਸਰਕਾਰ ਦਾ ਸਹਿਯੋਗ ਮਿਲਿਆ ਕਿ ਨਹੀਂ ਮਿਲਿਆ?
ਕਿ ਇਹ ਜਿਹੜੇ ਵੀ ਕਾਰਜ ਹੋ ਰਹੇ ਨੇ, ਇਹ ਸਾਰੇ ਸੰਗਤ ਦੇ ਸਹਿਯੋਗ ਨਾਲ ਹੋ ਰਹੇ ਨੇ। ਸਰਕਾਰ ਨੇ ਸੰਪਰਕ ਜ਼ਰੂਰ ਕੀਤਾ, ਪਰ ਅਜੇ ਤਾਈਂ ਕੋਈ ਵੀ ਉਹਨਾਂ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਸੁੱਖ ਸਹੂਲਤ ਦਾ ਨਹੀਂ ਮਿਲਿਆ। ਕਿ ਕਈ ਵਾਰ ਪਹਿਲਾਂ ਚਿੱਠੀਆਂ ਜ਼ਰੂਰ ਕੱਢੀਆਂ ਗਈਆਂ ਵੀ ਇਹ ਕਾਰਜ ਨੂੰ ਰੋਕਿਆ ਜਾਵੇ, ਤੁਹਾਡੇ ਕੋਲ ਕੋਈ ਮਨਜ਼ੂਰੀ ਨਹੀਂ। ਸਾਡਾ ਕੋਈ ਨਿੱਜੀ ਸਵਾਰਥ ਨਹੀਂ ਹੈਗਾ ਇਹਦੇ ਵਿੱਚ। ਅਸੀਂ ਕਿਹੜੀਆਂ ਵੋਟਾਂ ਲੈਣੀਆਂ ਕਿ ਇਲੈਕਸ਼ਨ ਲੜਨੀ ਆ। ਇਹ ਤੇ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ, ਉਹਨਾਂ ਨੂੰ ਸਵਾਲ ਕਰਕੇ ਪੁੱਛੋ ਵੀ ਉਹਨਾਂ ਨੂੰ ਅੱਜ ਤੋਂ ਇੱਕ ਸਾਲ ਪਹਿਲਾਂ ਕਿੰਨੇ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਤੇ ਜਦੋਂ ਦੀ ਸੇਵਾ ਆਰੰਭ ਹੋਈ ਆ, ਉਹਨਾਂ ਨੂੰ ਕਿੰਨੀਆਂ ਸੁਖਾਲਾ ਲੰਘਣਾ ਹੋ ਗਿਆ।
ਆ ਤੁਸੀਂ ਇਸ ਸੜਕ ਨੂੰ ਬਣਾ ਰਹੇ ਹੋ, ਕੰਮ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਕਾਫੀ ਮੈਂ ਦੇਖਿਆ, ਦੇਖ ਕੇ ਵੀ ਆਇਆ ਕਿ ਲੁੱਕ ਕਈ ਥਾਵਾਂ ਤੇ ਪੈ ਚੁੱਕੀ ਹੈ ਤੇ ਕੁਝ ਤੋਂ ਟੋਟਾ ਚਲੋ ਰਹਿੰਦਾ, ਉਹ ਕੰਮ ਚੱਲ ਰਿਹਾ।
ਸਾਨੂੰ ਮਾਇਆ ਦੀ ਲੋੜ ਨਹੀਂ, ਸਾਨੂੰ ਮਟੀਰੀਅਲ ਲੈ ਦੇਣਾ, ਜਿਵੇਂ ਬਜਰੀ ਆ, ਰੇਤਾ ਆ, ਸੀਮੈਂਟ ਆ, ਸਰੀਆ ਆ, ਇੱਟਾਂ ਆ, ਡੀਜ਼ਲ ਸਾਡਾ ਚੱਲ ਰਿਹਾ ਲਗਭਗ ਦੋ ਲੱਖ ਰੁਪਏ ਦਾ ਰੋਜ਼ ਡੀਜ਼ਲ ਲੱਗ ਰਿਹਾ। ਜਿਹੜੇ ਪੈਟਰੋਲ ਪੰਪ ਤੋਂ ਅਸੀਂ ਡੀਜ਼ਲ ਪਵਾ ਰਹੇ ਆ, ਉਹਨਾਂ ਨੂੰ ਨਾ ਕਿ ਉਹ ਪੈਸੇ ਸੈਂਡ ਕਰ ਸਕਦੇ, ਉਹਨਾਂ ਨੂੰ ਪੈਸੇ ਭੇਜ ਸਕਦੇ ਆ। ਇਹ ਸਾਡੀ ਨਿਮਰਤਾ ਸਹਿਤ ਬੇਨਤੀ ਆ, ਇਹ ਕਾਰਜ ਬਹੁਤ ਵੱਡੇ ਨੇ, ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਅਸੀਂ ਪਹੁੰਚੇ ਹਾਂ ਉਸ ਸਥਾਨ ਤੇ ਜਿੱਥੇ ਇੱਕ ਵੱਡਾ ਉਪਰਾਲਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮਹਾਂਪੁਰਸ਼ਾਂ ਵੱਲੋਂ ਕੀਤਾ ਜਾ ਰਿਹਾ। ਜਿਹੜੀ ਸੜਕ ਸੀਗੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਸੜਕ, ਜੋ ਕਿ ਦੋ ਤਖਤਾਂ ਨੂੰ ਜੋੜਨ ਵਾਲੀ ਸੀ, ਜਿਹਨੂੰ ਸਰਕਾਰਾਂ ਬਣ ਬਣਾਉਣ ਤੋਂ ਕਿਨਾਰਾ ਕਰ ਰਹੀਆਂ ਸੀ, ਆਖਰਕਾਰ ਸੰਤਾਂ ਵੱਲੋਂ ਉਹ ਸੜਕ ਨੂੰ ਬਣਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਸੀ। ਲਗਭਗ ਜੇ ਆਪਾਂ ਗੱਲ ਕਹੀਏ ਤਾਂ ਪੰਜਾਹ ਪਰਸੈਂਟ ਤੋਂ ਵੱਧ ਜਿਹੜਾ ਕੰਮ ਇਹ ਸੜਕ ਦਾ ਮੁਕੰਮਲ ਹੋ ਚੁੱਕਿਆ ਏ ਤੇ ਉਹਦੇ ਉੱਤੇ ਲੁੱਕ ਪੈ ਚੁੱਕੀ ਹੈ ਤੇ ਕੁਛ ਜਿਹੜਾ ਰਹਿੰਦਾ ਕੰਮ ਹੈ ਉਹ ਵੀ ਜੰਗੀ ਪੱਧਰ ਤੇ ਜਾਰੀ ਹੈ, ਕਿਉਂਕਿ ਹੋਲਾ ਮਹੱਲਾ ਕੁਝ ਹੀ ਦਿਨ ਤੱਕ, ਪੰਜ ਸੱਤ ਦਿਨ ਰਹਿ ਗਏ ਆ, ਹੋਲਾ ਮਹੱਲਾ ਸ਼ੁਰੂ ਹੋ ਜਾਣਾ ਹੈ ਤੇ ਇਸੇ ਰਸਤੇ ਤੋਂ ਸੰਗਤਾਂ ਜਿਹੜੀਆਂ ਉਹ ਦੁਆਬਾ ਔਰ ਮਾਝਾ ਤੋਂ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਵਿਖੇ ਪਹੁੰਚਣਗੀਆਂ। ਬਾਬਾ ਸਤਨਾਮ ਸਿੰਘ ਜੀ ਨਾਲ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂਗੇ। ਕੈਮਰਾਮੈਨ ਨੂੰ ਬੇਨਤੀ ਕਰੂੰਗਾ ਥੋੜ੍ਹਾ ਅੱਗੇ ਆ ਜਾਣ। ਬਾਬਾ ਜੀ, ਲਗਭਗ ਕਰੋੜਾਂ ਰੁਪਏ ਦਾ ਇਹ ਪ੍ਰੋਜੈਕਟ ਹੈਗਾ, ਇਹ ਇੱਕ ਸਾਲ ਚੱਲਦੇ ਨੂੰ ਹੋ ਗਿਆ। ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਤੁਹਾਡੇ ਵੱਲੋਂ ਕੀਤੇ ਜਾ ਰਹੇ ਆ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਕੀਤੇ ਜਾ ਰਹੇ ਆ, ਕਿੰਨਾ ਕੁ ਪੈਸਾ ਹੁਣ ਤੱਕ ਜਿਹੜਾ ਖਰਚ ਹੋ ਗਿਆ, ਕੋਈ ਸਰਕਾਰ ਦਾ ਸਹਿਯੋਗ ਮਿਲਿਆ ਕਿ ਨਹੀਂ ਮਿਲਿਆ?
ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਅੱਗੇ ਵੀ ਬਹੁਤ ਵਾਰ ਇਹ ਗੱਲ ਨੂੰ ਸੰਗਤਾਂ ਦੇ ਵਿੱਚ ਦੁਹਰਾ ਚੁੱਕੇ ਹਾਂ ਕਿ ਇਹ ਜਿਹੜੇ ਵੀ ਕਾਰਜ ਹੋ ਰਹੇ ਨੇ, ਇਹ ਸਾਰੇ ਸੰਗਤ ਦੇ ਸਹਿਯੋਗ ਨਾਲ ਹੋ ਰਹੇ ਨੇ। ਸਰਕਾਰ ਨੇ ਸੰਪਰਕ ਜ਼ਰੂਰ ਕੀਤਾ, ਪਰ ਅਜੇ ਤਾਈਂ ਕੋਈ ਵੀ ਉਹਨਾਂ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਸੁੱਖ ਸਹੂਲਤ ਦਾ ਨਹੀਂ ਮਿਲਿਆ। ਇੰਨਾ ਕੁ ਜ਼ਰੂਰ ਹੋਇਆ ਕਿ ਕਈ ਵਾਰ ਪਹਿਲਾਂ ਚਿੱਠੀਆਂ ਜ਼ਰੂਰ ਕੱਢੀਆਂ ਗਈਆਂ ਵੀ ਇਹ ਕਾਰਜ ਨੂੰ ਰੋਕਿਆ ਜਾਵੇ, ਤੁਹਾਡੇ ਕੋਲ ਕੋਈ ਮਨਜ਼ੂਰੀ ਨਹੀਂ। ਪਰ ਕੁਝ ਸਿਆਣੇ ਸੁਲਝੇ ਇਨਸਾਨ ਸਰਕਾਰਾਂ ਦੇ ਵਿੱਚ ਵੀ ਹੁੰਦੇ ਨੇ, ਉਹਨਾਂ ਦੇ ਵਿੱਚੋਂ ਕਈ ਜਿਹੜੇ ਸਿਆਣੇ ਸੁਲਝੇ ਅਫਸਰ ਸੀ, ਉਹਨਾਂ ਨੇ ਸੋਚਿਆ ਵੀ ਇਹ ਇੱਕ ਕਾਰਜ ਜਿਹੜਾ ਆ, ਇਹ ਇਨਸਾਨੀਅਤ ਦੇ ਭਲੇ ਦਾ ਕਾਰਜ ਆ, ਸਾਡਾ ਕੋਈ ਨਿੱਜੀ ਸਵਾਰਥ ਨਹੀਂ ਹੈਗਾ ਇਹਦੇ ਵਿੱਚ, ਅਸੀਂ ਕਿਹੜੀਆਂ ਵੋਟਾਂ ਲੈਣੀਆਂ ਕਿ ਇਲੈਕਸ਼ਨ ਲੜਨੀ ਆ। ਇਹ ਤੇ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ, ਉਹਨਾਂ ਨੂੰ ਸਵਾਲ ਕਰਕੇ ਪੁੱਛੋ ਵੀ ਉਹਨਾਂ ਨੂੰ ਅੱਜ ਤੋਂ ਇੱਕ ਸਾਲ ਪਹਿਲਾਂ ਕਿੰਨੇ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਜਦੋਂ ਦੀ ਸੇਵਾ ਆਰੰਭ ਹੋਈ ਆ, ਉਹਨਾਂ ਨੂੰ ਕਿੰਨੀਆਂ ਸੁਖਾਲਾ ਲੰਘਣਾ ਹੋ ਗਿਆ। ਜੇ ਅਸੀਂ ਮੰਨ ਕੇ ਚੱਲੀਏ ਕਿ ਮਾਝੇ ਦੁਆਬੇ ਦੀਆਂ ਸੰਗਤਾਂ ਨਮਸਕਾਰ ਕਰਨ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਆਉਂਦੀਆਂ ਸੀ, ਉਹ ਤੇ ਕੋਈ ਛੇ ਮਹੀਨੇ ਆਇਆ, ਸਾਲ ਬਾਅਦ ਆਇਆ, ਪਰ ਜਿਹੜੇ ਲੋਕਲ ਲੋਕ ਸੀ ਉਹਨਾਂ ਦਾ ਤਾਂ ਰੋਜ਼ ਆਉਣਾ ਜਾਣਾ ਸੀ, ਉਹਨਾਂ ਵਾਸਤੇ ਬਹੁਤ ਹੀ ਵੱਡੀ ਸਹੂਲਤ ਬਣ ਚੁੱਕੀ ਆ। ਸੋ ਇਸ ਕਰਕੇ ਅਸੀਂ ਤੇ ਸਰਕਾਰ ਨੂੰ ਵੀ ਸੁਚੇਤ ਕਰ ਰਹੇ ਹਾਂ ਵੀ ਇਸ ਟਾਈਮ ਇਹ ਕੁੰਭ ਲੱਗਾ ਹੋਇਆ ਆ, ਜਿਹੜੇ ਆਰੰਭ ਕਾਰਜ ਆਰੰਭ ਕੀਤੇ ਆ, ਜੇ ਆਪ ਜੀ ਦੇ ਕੋਲ ਕੋਈ ਵਿੱਤੀ ਸਹਾਇਤਾ ਹੈਗੀ ਆ, ਜਿਹੜੇ ਇਹਦੇ ਨਾਲ ਚਾਰ ਚੁਫੇਰੇ ਨਾਲੇ ਬਣਨੇ ਆ, ਡੰਗੇ ਲੱਗਣੇ ਆ, ਪਹਾੜ ਦੇ ਵਿੱਚ ਜਿਹੜੇ ਬਹੁਤ ਪਾਣੀ ਦੇ ਵਹਾਅ ਤੇਜ਼ ਆ ਰਹੇ ਆ, ਉੱਥੇ ਤੁਹਾਡੇ ਕੋਲ ਕਈ ਸਕੀਮਾਂ ਹੁੰਦੀਆਂ, ਉਹਨਾਂ ਰਾਹੀਂ ਉਹ ਪਹਾੜ ਨੂੰ ਬੰਨ੍ਹਣ ਵਾਸਤੇ ਉਪਰਾਲੇ ਕੀਤੇ ਜਾਣ। ਕਿਉਂਕਿ ਨਵ ਹੁਣ ਜਦੋਂ ਅਸੀਂ ਕਟਾਈ ਕੀਤੀ ਆ ਇਸ ਰੋਡ ਵਾਸਤੇ ਧਰਤੀ ਦੀ, ਕੁਝ ਜਗ੍ਹਾ ਇਹੋ ਜਿਹੀਆਂ ਹੋ ਗਈਆਂ ਜਿਹਦੇ ਕਟਾਈ ਕਰਨ ਦੇ ਨਾਲ ਪਹਾੜਾਂ ਦਾ ਖੁਰਨਾ ਵੀ ਜ਼ਰੂਰੀ ਹੋ ਚੁੱਕਾ ਹੈ, ਕਿਉਂਕਿ ਉਹ ਕੁਝ ਉੱਤੇ ਬੂਟੇ ਸੀ, ਉਹ ਕੱਟਣ ਦਾ ਕਰਕੇ ਪਹਾੜੀ ਰੁੜ ਵੀ ਗਈ। ਪਰ ਜੇ ਪਹਾੜੀ ਰੁੜ ਕੇ ਆਉਂਦੀ ਆ, ਸੜਕ 'ਤੇ ਆਉਂਦੀ ਆ, ਤੇ ਸੜਕ ਡੈਮੇਜ ਹੋਵੇਗੀ। ਜੇ ਅਸੀਂ ਇਹਨੂੰ ਪਹਿਲਾਂ ਹੀ ਸਾਂਭ ਲਈਏ ਬਰਸਾਤਾਂ ਤੋਂ ਤਾਂ ਬਹੁਤ ਚੰਗੀ ਗੱਲ ਆ। ਜੇ ਨਹੀਂ ਸਰਕਾਰ ਕਰੇਗੀ ਤੇ ਸੰਗਤਾਂ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਵੱਸਦਾ, ਉਹਨਾਂ ਦੇ ਸਹਿਯੋਗ ਨਾਲ ਅਸੀਂ ਕਾਰਜ ਆਰੰਭ ਕੀਤੇ ਆ। ਇਹ ਜ਼ਰੂਰ ਦਸਵੇਂ ਪਾਤਸ਼ਾਹ ਕਿਰਪਾ ਕਰਨਗੇ। ਉਹ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਹ ਗੁਰੂ ਮਹਾਰਾਜ ਕਿਰਪਾ ਕਰ ਰਹੇ ਨੇ, ਸੰਗਤਾਂ ਸਾਡੇ ਕੋਲ ਆਉਂਦੀਆਂ ਨੇ, ਵਿਚਾਰਾਂ ਕਰਦੀਆਂ ਨੇ, ਅਸੀਂ ਵਿਚਾਰਾਂ ਆਪਸ ਵਿੱਚ ਬੈਠ ਕੇ ਕਰਦੇ ਹਾਂ। ਸਾਡੀ ਜਥੇਬੰਦੀ ਵਿਸ਼ਾਲ ਜਥੇਬੰਦੀ ਆ, ਇਹਦੇ ਸਾਰੇ ਸੇਵਾਦਾਰ ਜਦੋਂ ਇਕੱਠੇ ਹੋਈਦਾ ਕਈ ਵਿਚਾਰਾਂ ਕਰੀਦੀਆਂ, ਹੁਣ ਨਵਾਂ ਕਾਰਜ ਕਿਹੜਾ ਸ਼ੁਰੂ ਕਰਨਾ, ਕਿਹੜੀ ਸੇਵਾ ਚੱਲ ਰਹੀ ਆ, ਉਹਨੂੰ ਕਿਵੇਂ ਕਿਵੇਂ ਅੱਗੇ ਲੈ ਕੇ ਜਾਣਾ। ਸੋ ਇਹ ਇੱਦਾਂ ਦੇ ਜਿਹੜੇ ਪ੍ਰੋਜੈਕਟ ਨੇ, ਇਹ ਇੱਕ ਵੱਖਰੀ ਗੱਲ ਸੀਗੀ ਕਿ ਐਡਾ ਵੱਡਾ ਪ੍ਰੋਜੈਕਟ, ਲਗਭਗ ਪੰਜਾਹ ਤੋਂ ਸੱਠ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਆ, ਪਰ ਇੰਨੀ ਵਿੱਤੀ ਸਹਾਇਤਾ ਨੂੰ ਇਕੱਠਾ ਕਰਨਾ ਇਹ ਗੁਰੂ ਦੀ ਰਹਿਮਤ ਆ, ਸੰਗਤਾਂ ਦਾ ਸਹਿਯੋਗ ਆ। ਸੋ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਸੁਭਾਗਾ ਹੋਵੇਗਾ, ਜਿਵੇਂ ਮਹਾਰਾਜ ਨੇ ਪਿਛਲੇ ਸਾਲ ਦੇ ਵਿੱਚ ਆਪਣੀ ਰਹਿਮਤ ਕਰਕੇ ਇਹ ਕਾਰਜ ਨੂੰ ਕੀਤਾ ਚੱਲ ਰਿਹਾ। ਮਹਾਰਾਜ ਕਹਿੰਦੇ ਆ ਇੱਕ ਪੈਂਡਾ ਜਾਏ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਹ ਇੱਥੇ ਸਥਿਤੀ ਉਹ ਵਰਤ ਰਹੀ ਆ। ਗੁਰੂ ਪਾਤਸ਼ਾਹ ਦੀਆਂ ਸੰਗਤਾਂ ਜਿਵੇਂ ਜਿਵੇਂ ਕਾਰਜ ਅੱਗੇ ਨੂੰ ਵੱਧਦਾ ਜਾ ਰਿਹਾ, ਤਿਵੇਂ ਤਿਵੇਂ ਸੰਗਤਾਂ ਦੇ ਵਿੱਚ ਉਤਸ਼ਾਹ ਵੱਧਦਾ ਜਾ ਰਿਹਾ। ਸੋ ਸੰਗਤਾਂ ਨੂੰ ਆਪਦੇ ਚੈਨਲ ਰਾਹੀਂ ਫਿਰ ਅਸੀਂ ਇਹ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਜਿਹੜੇ ਰਹਿੰਦੇ ਕਾਰਜ ਆ, ਆਪਾਂ ਸਾਰੇ ਰਲ ਮਿਲ ਕੇ ਇਹਨੂੰ ਸੰਪੂਰਨ ਕਰੀਏ। ਇਹ ਜਿਹੜਾ ਇੱਕ ਇੱਕ ਰੁਪਈਆ ਤੁਹਾਡਾ ਲੱਗਾ, ਜੇ ਇਹਨੂੰ ਡੰਗੇ ਨਾ ਲਾਏ, ਪਹਾੜ ਨੂੰ ਨਾ ਬੱਧਾ, ਤੇ ਆਉਣ ਵਾਲੇ ਸਮੇਂ ਦੇ ਬਰਸਾਤਾਂ ਜਿਹਦਾ ਨੁਕਸਾਨ ਹੋਣ ਦਾ ਖਤਰਾ। ਸੋ ਇਸ ਕਰਕੇ ਇਸ ਤੋਂ ਪਹਿਲਾਂ ਅਸੀਂ ਇਹਦੇ ਦੋਵਾਂ ਬੰਨੇ ਬੂਟੇ ਲਾ ਰਹੇ ਹਾਂ। ਆਪ ਜੀ ਤੁਹਾਡੀ ਜਿਹੜੀ ਕੈਮਰੇ ਦੀ ਅੱਖ ਆ, ਉਹਦੇ ਨਾਲ ਤੁਸੀਂ ਅੱਗੇ ਜਾ ਕੇ ਦਿਖਾ ਲਓ ਕਿ ਪੋਲ ਲੱਗਣੇ ਸ਼ੁਰੂ ਹੋ ਗਏ ਆ। ਉਹਨਾਂ ਪੋਲ ਇਸ ਕਰਕੇ ਲਾ ਰਹੇ ਆ ਕਿ ਇਹਦੇ ਵਿੱਚ ਬਹੁਤ ਹੀ ਜੰਗਲੀ ਜਾਨਵਰ ਨੇ, ਜਿਵੇਂ ਬਾਰਾਂ ਸਿੰਘਾਂ, ਹਿਰਨ, ਫਿਰ ਨੀਲ ਗਾਈ, ਆਮ ਅਵਾਰਾ ਡੰਗਰ, ਹੋਰ ਵੀ ਕਈ ਪਸ਼ੂ ਪੰਛੀ ਨੇ। ਉਹ ਜਦੋਂ ਬੂਟੇ ਲਾਈਦੇ ਨਾ, ਉਹਨਾਂ ਨੂੰ ਉਹ ਬੂਟਿਆਂ ਨੂੰ ਖਾ ਜਾਂਦੇ ਆ। ਉਹਨਾਂ ਦੀ ਸੇਫਟੀ ਵਾਸਤੇ ਅਸੀਂ ਦੋਵਾਂ ਬੰਨੇ ਕੰਡੇ ਤਾਰ ਲਾ ਰਹੇ ਹਾਂ। ਕੰਡੇ ਤਾਰ ਦੇ ਨਾਲ ਜਿਹੜੇ ਬੂਟੇ ਆ, ਜੋ ਦੋ ਚਾਰ ਸਾਲ ਦੇ ਵਿੱਚ ਵੱਡੇ ਹੋ ਜਾਣਗੇ, ਫਿਰ ਆਪੇ ਉਹਨਾਂ ਦੀ ਪਰਵਰਿਸ਼ ਵੱਧਦੀ ਜਾਏਗੀ। ਸੋ ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਜਿਹੜੀ ਕਾਰ ਸੇਵਾ ਸੰਪਰਦਾਇ ਜਥੇਬੰਦੀ ਇਹਦੇ ਵਿੱਚ ਪਿਆਰ ਬਣਿਆ ਰਹੇ ਤੇ ਜਿਹੜੀਆਂ ਸਿੱਖ ਸੰਗਤਾਂ ਬਾਬੇ ਨਾਨਕ ਦੀ ਰਹਿਮਤ ਨਾਲ ਇਸ ਜਥੇਬੰਦੀ ਨਾਲ ਜੁੜੀਆਂ, ਮਹਾਰਾਜ ਉਹਨਾਂ ਨੂੰ ਵੀ ਖੁਸ਼ੀਆਂ ਬਖਸ਼ਣ। ਜਿਹੜੀਆਂ ਸੰਗਤਾਂ ਆਪਣੀ ਕਿਰਤ ਕਮਾਈ ਨੂੰ ਸਫਲ ਕਰ ਰਹੀਆਂ, ਯੋਗਦਾਨ ਪਾ ਰਹੀਆਂ, ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਕਰਨ। ਆਉਣ ਵਾਲਾ ਉਹਨਾਂ ਦਾ ਸੁਭਾਗਾ ਹੋਵੇ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਬਾਬਾ ਜੀ ਬਾਬਾ ਜੀ ਹੋਲਾ ਮਹੱਲਾ ਆ ਰਿਹਾ, ਦਸ ਤਰੀਕ ਤੋਂ ਹੋਲਾ ਮਹੱਲਾ ਸ਼ੁਰੂ ਹੋ ਜਾਣਾ। ਆ ਤੁਸੀਂ ਇਸ ਸੜਕ ਨੂੰ ਬਣਾ ਰਹੇ ਹੋ, ਕੰਮ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਕਾਫੀ ਮੈਂ ਦੇਖਿਆ, ਦੇਖ ਕੇ ਵੀ ਆਇਆ ਕਿ ਲੁੱਕ ਕਈ ਥਾਵਾਂ ਤੇ ਪੈ ਚੁੱਕੀ ਹੈ ਤੇ ਕੁਝ ਤੋਂ ਟੋਟਾ ਚਲੋ ਰਹਿੰਦਾ, ਉਹ ਕੰਮ ਚੱਲ ਰਿਹਾ। ਜਿਹੜੀ ਅੱਗੇ ਥੋੜ੍ਹੀ ਅਨੰਦਪੁਰ ਸਾਹਿਬ ਦੇ ਉਰਲੇ ਪਾਸੇ ਦੀ ਗੱਲ ਕਰ ਲਈਏ, ਉਹ ਸੜਕ ਹੈਗੀ ਆ, ਉਹ ਟੁੱਟੀ ਪਈ ਆ, ਉੱਥੇ ਪੈਚ ਵਰਕ ਵੀ ਸਰਕਾਰ ਵੱਲੋਂ ਕੀਤਾ ਨਹੀਂ ਗਿਆ। ਕੀ ਲੱਗਦਾ ਕਿ ਸਰਕਾਰ ਇਹੀ ਸੋਚਦੀ ਹੈ ਵੀ ਕਾਰ ਸੇਵਾ ਵਾਲੇ ਹੀ ਕਰਨਗੇ ਜਿਹੜਾ ਰਹਿੰਦਾ?
ਅਸੀਂ ਜਦੋਂ ਰੋਜ਼ਾਨਾ ਹੀ ਸ੍ਰੀ ਅਨੰਦਪੁਰ ਸਾਹਿਬ ਨੂੰ ਅਪ ਡਾਊਨ ਕਰੀਦਾ ਤੇ ਕਈ ਵਾਰ ਵਿਚਾਰਾਂ ਕੀਤੀਆਂ ਗਈਆਂ, ਦੇਖ ਰਹੇ ਹਾਂ ਜੇ ਦੋ ਚਾਰ ਦਿਨ ਦੇ ਵਿੱਚ, ਦੋ ਤਿੰਨ ਦਿਨ ਦੇ ਵਿੱਚ, ਅੱਜ ਚਾ ਹੋ ਗਈ ਤਰੀਕ ਪੰਜ ਤਰੀਕ ਹੋ ਗਈ ਆ, ਸੱਤ ਤਰੀਕ ਨੂੰ ਪਹਿਲੀ ਹੋਲੀ ਆ ਰਹੀ ਆ, ਜੇ ਨਾ ਆਇਆ ਤੇ ਗੁਰੂ ਦੀ ਬਖਸ਼ਿਸ਼ ਨਾਲ ਜਿਹੜੇ ਜਿਵੇਂ ਪੁਲ ਵਾਲਾ ਉੱਥੇ ਬਹੁਤ ਵੱਡੇ ਪੱਚ ਲੱਗਣ ਵਾਲੇ ਆ, ਅਸੀਂ ਵਿਚਾਰ ਕਰ ਰਹੇ ਹਾਂ, ਜੇ ਨਾ ਸਰਕਾਰ ਨੇ ਕੋਈ ਉਹਦਾ ਧਿਆਨ ਦਿੱਤਾ ਤੇ ਸ੍ਰੀ ਅਨੰਦਪੁਰ ਸਾਹਿਬ ਵਾਲਾ ਜਿਹੜਾ ਏਰੀਆ ਜਿੱਥੇ ਤੇ ਪੈਚ ਵਰਕ ਹੋਵੇਗਾ, ਉਹ ਵੀ ਸੰਗਤਾਂ ਦੇ ਸਹਿਯੋਗ ਨਾਲ ਕਰਾਂਗੇ ਜੀ।
ਬਾਬਾ ਜੀ, ਕੀ ਅਪੀਲ ਕਰਨਾ ਚਾਹੁੰਦੇ ਹੋ ਸੰਗਤ ਨੂੰ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਬੈਠੀ ਹੈ, ਜਿਹੜੀ ਸੰਗਤ ਸੇਵਾ ਕਰਨਾ ਚਾਹੁੰਦੀ ਹੈ, ਉਹ ਫਿਰ ਡਾਇਰੈਕਟ ਤੁਹਾਡੇ ਨਾਲ ਕੰਟੈਕਟ ਕਰਨ ਜਾਂ ਕੋਈ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਕੋਈ ਅਜਿਹਾ ਖਾਤਾ ਜਾਰੀ ਕੀਤਾ ਗਿਆ ਜਿਸ ਦੀ ਸੰਗਤ ਇੱਥੇ ਸਹਿਯੋਗ ਦੇਣਾ ਚਾਹੁੰਦੀ?
ਇਸ ਦੇ ਨਾਲ ਜਿਹੜੇ ਸਾਡੇ ਵੀਰ ਵੀ ਭਰਾ ਵਿਦੇਸ਼ਾਂ ਦੇ ਵਿੱਚ ਬੈਠੇ ਜੀ, ਉਹਨਾਂ ਦੇ ਪਰਿਵਾਰ ਪੰਜਾਬ ਦੇ ਵਿੱਚ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਉਹ ਕੁਝ ਮਾਇਆ ਜਿਹੜੀ ਹੁੰਦੀ ਆ ਉਹ ਸਿੱਧੀ ਨਹੀਂ ਜੇ ਆ ਸਕਦੀ, ਉਹਨਾਂ ਰਾਹੀਂ ਆਪਣੇ ਪਰਿਵਾਰਾਂ ਰਾਹੀਂ ਭੇਜਣ। ਸਾਨੂੰ ਮਾਇਆ ਦੀ ਲੋੜ ਨਹੀਂ, ਸਾਨੂੰ ਮਟੀਰੀਅਲ ਲੈ ਦੇਣ, ਜਿਵੇਂ ਬਜਰੀ ਆ, ਰੇਤਾ ਆ, ਸੀਮੈਂਟ ਆ, ਸਰੀਆ ਆ, ਇੱਟਾਂ ਆ, ਡੀਜ਼ਲ ਸਾਡਾ ਚੱਲ ਰਿਹਾ, ਲਗਭਗ ਦੋ ਲੱਖ ਰੁਪਏ ਦਾ ਰੋਜ਼ ਡੀਜ਼ਲ ਲੱਗ ਰਿਹਾ। ਜਿਹੜੇ ਪੈਟਰੋਲ ਪੰਪ ਤੋਂ ਅਸੀਂ ਡੀਜ਼ਲ ਪਵਾ ਰਹੇ ਹਾਂ, ਉਹਨਾਂ ਨੂੰ ਨਾ ਕਿ ਉਹ ਪੈਸੇ ਸੈਂਡ ਕਰ ਸਕਦੇ, ਉਹਨਾਂ ਨੂੰ ਪੈਸੇ ਭੇਜ ਸਕਦੇ ਆ। ਇਹ ਸਾਡੀ ਨਿਮਰਤਾ ਸਹਿਤ ਬੇਨਤੀ ਆ, ਇਹ ਕਾਰਜ ਬਹੁਤ ਵੱਡੇ ਨੇ, ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਦੇ ਨੇ।
ਬਿਲਕੁਲ ਜੀ, ਜਿਸ ਤਰੀਕੇ ਨਾਲ ਬਾਬਾ ਜੀ ਉਹਨਾਂ ਨੇ ਦੱਸਿਆ ਕਿ ਕਾਰਜ ਜਿਹੜੇ ਕੀਤੇ ਜਾ ਰਹੇ ਆ, ਤੁਸੀਂ ਵੀ ਦੇਖ ਸਕਦੇ ਹੋ ਕਿ ਕਦੇ ਇਸ ਥਾਂ ਤੇ ਇੱਕ ਸਾਲ ਪਹਿਲਾਂ ਜਿਹੜਾ ਹਾਲਾਤ ਇਹ ਹੁੰਦੇ ਸੀ ਕਿ ਲੋਕਾਂ ਦਾ ਲੋਕ ਇਸ ਪਾਸੇ ਤੋਂ ਲੰਘਣ ਤੋਂ ਵੀ ਡਰਦੇ ਹੁੰਦੇ ਸੀ, ਪਰ ਪਰ ਅੱਜ ਜੇ ਆਪਾਂ ਦੇਖੀਏ ਤਾਂ ਲਗਭਗ ਸੌ ਇੱਕ ਸੌ ਵੀਹ ਮੀਟਰ ਚੌੜੀ ਜਿਹੜੀ ਸੜਕ ਹੈ, ਇਹਨੂੰ ਚਾਰ ਮਾਰਗਾ ਬਣਾਇਆ ਜਾ ਰਿਹਾ ਮਹਾਂਪੁਰਸ਼ਾਂ ਵੱਲੋਂ, ਔਰ ਜਿਹੜੀ ਮਾਝੇ ਔਰ ਦੁਆਬੇ ਤੋਂ ਸੰਗਤ ਆਉਂਦੀ ਹੈ ਉਹਨੂੰ ਬਹੁਤ ਜ਼ਿਆਦਾ ਸੁਖਾਲਾ ਹੋ ਗਿਆ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਆਉਣਾ, ਕਿਉਂਕਿ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਇਸ ਕੰਮ ਨੂੰ ਜਿਹੜਾ ਆਪਣੇ ਹੱਥ ਦੇ ਵਿੱਚ ਲੈ ਕੇ ਕੀਤਾ ਜਾ ਰਿਹਾ। ਬੇਸ਼ੱਕ ਸਰਕਾਰਾਂ ਦੇ ਕਰਨ ਵਾਲੇ ਕੰਮ ਸੀਗੇ, ਪਰ ਜਿਹੜੀਆਂ ਸਰਕਾਰਾਂ ਨੇ ਜਦੋਂ ਨਹੀਂ ਕੀਤੇ ਤਾਂ ਆਖਰਕਾਰ ਸੰਤਾਂ ਵੱਲੋਂ ਇਸ ਕੰਮ ਨੂੰ ਕਰਨ ਦਾ ਜਿਹੜਾ ਇਹ ਉਦਮ ਉਲੀਕਿਆ ਗਿਆ ਸੀ ਇੱਕ ਸਾਲ ਪਹਿਲਾਂ। ਆਖਰਕਾਰ ਉਹ ਕੰਮ ਜਿਹੜਾ ਇਹ ਹੁਣ ਆਪਣੇ ਆਖਰੀ ਪੜਾਵਾਂ ਵੱਲ ਵਧਦਾ ਜਾ ਰਿਹਾ, ਕਿਉਂਕਿ ਕੰਮ ਦਾ ਜਿਹੜਾ ਇਹ ਪੰਜਾਹ ਤੋਂ ਸੱਠ ਪਰਸੈਂਟ ਕੰਮ ਜਿਹੜਾ ਉਹ ਹੋ ਚੁੱਕਿਆ ਤੇ ਬਾਕੀ ਰਹਿੰਦਾ ਕੰਮ ਉਹ ਵੀ ਜੰਗੀ ਪੱਧਰ ਤੇ ਜਾਰੀ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ ਸਾਹਿਬ।